ਇੱਥੇ ਫੜੋ ਮੁਰਗੇ ਨੂੰ। ਫੜਦੇ ਕਿਉਂ ਨਹੀਂ ਪ੍ਰਸ਼ਾਸਨ, ਕਿਉਂ ਨਹੀਂ ਪੁਲਿਸ ਫੜਦੀ?
ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੰਗਵਾਂ ਵਿਖੇ ਰਵਿਦਾਸ ਮੰਦਰ ਦੇ ਪੁਜਾਰੀ ਦੀ ਕੁਝ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਸੀ, ਪਰ 5 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਪਰਚਾ ਦਰਜ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ SC ਭਾਈਚਾਰੇ ਵੱਲੋਂ SSP ਦਫ਼ਤਰ ਵਿਖੇ ਧਰਨਾ ਲਗਾਇਆ ਗਿਆ ਅਤੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਇੱਥੇ ਫੜੋ ਮੁਰਗੇ ਨੂੰ। ਉਹ ਗੋਲੀ ਚਲਾਈ ਉਹਨੂੰ, ਫੜੋ ਪਿਸਤੌਲ ਉਹਦਾ, ਫੜੋ।
ਪਿਸਤੌਲ ਖੋਲੋ, ਪਿਸਤੌਲ।
ਜਿਹੜਾ ਬੰਦੇ ਮਰਾਉਣਾ ਜਾ ਜਾ ਖੜਾ ਜੇ। ਫੜੋ ਇਹਨੂੰ ਕੰਜਰ ਨੂੰ ਬਾਹਰ। ਆਹੋ, ਫੜੋ ਇਸ ਬੰਦੇ ਨੂੰ। ਫੜਦੇ ਕਿਉਂ ਨਹੀਂ ਪ੍ਰਸ਼ਾਸਨ, ਕਿਉਂ ਨਹੀਂ ਪੁਲਿਸ ਫੜਦੀ? ਆਹੋ। ਮੁੰਡੇ ਨੂੰ ਵੀ ਲਿਆਓ।
ਕੀ ਗੱਲ ਹੋਈ, ਕੀ ਗੱਲ ਕੀ ਹੋਈ ਆ?
ਗੱਲ, ਮੰਦਰ ਦੇ ਪੁਜਾਰੀ ਨੂੰ ਇਹਨਾਂ ਨੇ ਕੁੱਟਿਆ, ਗੋਲੀਆਂ ਚਲਾਈਆਂ, ਪਿਸਤੌਲ ਇਹਨਾਂ ਕੋਲ ਦੋ ਆ। ਸ਼ਰੇਆਮ ਕਹਿੰਦੇ ਜਿਹੜਾ ਮੰਦਰ ਜਾਏਗਾ ਉਹਨਾਂ ਨੂੰ ਗੋਲੀਆਂ ਮਾਰਾਂਗੇ।
ਕਿਉਂ ਮਾਰਦੇ? ਕਿਹੜਾ ਮੰਦਰ ਆ?
ਮੰਦਰ ਰਵਿਦਾਸ ਦਾ।
ਕਿਹੜਾ ਪਿੰਡ ਆ?
ਪਿੰਡ ਭੰਗਵਾਂ। ਹੁਣ ਆਇਆ ਮੁਲਜ਼ਮ, ਫੜਦਾ ਕਿਉਂ ਨਹੀਂ ਆ ਪੁਲਿਸ? ਪੁਲਿਸ ਦਾ ਕਸੂਰ ਨਹੀਂ? ਕਿਉਂ ਨਹੀਂ ਫੜਦੀ ਪੁਲਿਸ ਇਹਨੂੰ?
ਮਸਲਾ ਇਹ ਹੋਇਆ ਸੀਗਾ ਜੀ, ਸਾਡਾ ਪਿੰਡ ਭੰਗਵਾਂ ਤੋਂ, ਮੈਂ ਰਜੇਸ਼ ਭੰਗਵਾਂ, ਮੇਰਾ ਪਿੰਡ ਭੰਗਵਾਂ ਹੈ ਤੇ ਮੇਰੇ ਪਿੰਡ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਮੰਦਿਰ ਹੈ ਤੇ ਉੱਥੇ ਜਿਹੜੇ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਸੀਗੇ ਜਿਹੜੇ, ਉਹ 25 ਤਰੀਕ ਨੂੰ ਸ਼ਾਮ ਨੂੰ 6 ਵਜੇ ਸ਼ਰਾਬ ਪੀ ਕੇ ਤੇ ਉਹਨਾਂ ਨੇ ਬੰਦੇ ਵੀ ਲੈ ਕੇ ਆਏ ਤੇ ਉਹਨਾਂ ਨੇ ਸਾਡਾ ਜਿਹੜਾ ਉੱਥੇ ਪਾਠੀ ਸੀਗੇ ਸ਼੍ਰੀ ਮੋਹਨ ਲਾਲ ਜੀ, ਐਕਸ ਸੂਬੇਦਾਰ, ਉਹ ਪਿਛਲੇ 11-12 ਸਾਲ ਤੋਂ ਉੱਥੇ ਮੰਦਿਰ ਦੇ ਵਿੱਚ ਪਾਠ ਪੂਜਾ ਕਰਦੇ ਨੇ। ਉਹਨਾਂ ਨੂੰ ਉੱਥੇ ਬਹੁਤ ਮਾਰ ਕੁਟਾਈ ਕੀਤੀ ਉਹਨਾਂ ਦੀ ਤੇ ਇਹ ਬੜੀ ਵੱਡੀ ਬੇਅਦਬੀ ਸੀਗੀ ਸਾਡੇ ਵਾਸਤੇ, ਸਾਡੀ ਕੌਮ ਵਾਸਤੇ, ਸਾਡੇ ਸਮਾਜ ਵਾਸਤੇ ਵੀ ਉਹਨਾਂ ਦੀ ਬੇਅਦਬੀ ਜਿਹੜੀ ਹੈ, ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਤੇ ਅੱਜ ਚੌਥਾ ਦਿਨ ਬੀਤਣ ਦੇ ਬਾਵਜੂਦ ਵੀ ਜਿਹੜਾ ਕੋਈ ਕਾਰਵਾਈ ਨਹੀਂ ਪੁਲਿਸ ਪ੍ਰਸ਼ਾਸਨ ਵੱਲੋਂ ਹੋਈ। ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਦੇ ਜਿੰਨੇ ਵੀ ਸੰਗਠਨ ਸੀਗੇ, ਉਹਨਾਂ ਨੂੰ ਅਸੀਂ ਗੱਲ ਕੀਤੀ ਧਾਰਮਿਕ ਜਥੇਬੰਦੀਆਂ ਨਾਲ ਤੇ ਉਹ ਸਾਡੇ ਨਾਲ ਸਾਰੇ ਇੱਥੇ ਆਏ ਸੀਗੇ ਸਾਡੇ ਨਾਲ। ਤੇ ਉਸ ਤੋਂ ਬਾਅਦ ਅੱਜ ਜਿਹੜਾ ਪੁਲਿਸ ਨੇ ਹੁਣੇ ਜਿਹੜਾ ਆ ਉਹ ਆਏ ਸੀਗੇ ਤੇ ਉਹਦੇ ਸਬੰਧ ਵਿੱਚ ਅਸੀਂ ਜਿਹੜਾ ਇੱਥੇ ਆਏ ਸੀਗੇ ਇਨਸਾਫ ਲੈਣ ਵਾਸਤੇ, ਕਿਉਂਕਿ ਸਾਨੂੰ ਵਿਰੋਧੀ ਧਿਰ ਦਾ ਸਭ ਤੋਂ ਵੱਡੀ ਚੀਜ਼ ਤੇ ਵੇਖੋ ਪੁਲਿਸ ਪ੍ਰਸ਼ਾਸਨ ਦੀ ਇਹੋ ਹੀ ਸਾਨੂੰ ਮਤਲਬ ਤਕਲੀਫ ਦੇਹ ਹੋਈ ਵੀ ਜਿਹਨੂੰ ਪੁਲਿਸ ਨੇ ਫੜਨਾ ਸੀਗਾ, ਜਿਹਦੇ ਖਿਲਾਫ ਅਸੀਂ 25 ਤਰੀਕ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ ਔਰ ਅਸੀਂ ਧਰਨਾ ਲਾ ਕੇ ਇੱਥੇ ਬਹਿ ਗਏ ਹਾਂ, ਉਹ ਬੰਦਾ ਇੱਥੇ ਹੀ ਇਸੇ ਜਗ੍ਹਾ ਦੇ ਉੱਤੇ ਜਿੱਥੇ ਪੁਲਿਸ ਦਾ ਹੈੱਡਕੁਆਟਰ ਜਿਹਨੂੰ ਸਮਝਿਆ ਜਾਂਦਾ SSP ਦਫ਼ਤਰ, ਇੱਥੇ ਹੀ ਸਾਡੇ SHO ਸਾਹਿਬ, ਇੱਥੇ ਸਾਡੇ ਡਿਪਟੀ ਸਾਹਿਬ, ਇੱਥੇ ਸਾਡੇ SSP ਸਾਹਿਬ ਬੈਠੇ ਤੇ ਉਹ ਬੜਾ ਖੁੱਲ੍ਹੇਆਮ ਜਿਹੜਾ ਆ ਉਹ ਮੁਲਜ਼ਮ ਜਿਹੜਾ ਘੁੰਮ ਰਿਹਾ ਸਾਹਮਣੇ ਤੇ SSP ਦੇ ਦਫ਼ਤਰ ਦੇ ਅੰਦਰ ਵੜ ਗਿਆ ਮੁੱਛਾਂ ਨੂੰ ਤਾਅ ਦੇ ਕੇ।
ਧਿਰ ਦਾ ਵੀ ਜਿਹੜਾ ਬੰਦਾ ਇੱਥੇ ਦੇਖਿਆ ਗਿਆ।
ਇੰਨਾ ਮਤਲਬ ਜਿਹੜਾ ਆ ਉਹ ਖੁੱਲ੍ਹ ਕੇ ਹੋ ਗਈ ਗੁੰਡਾਗਰਦੀ ਵੀ ਉਹਨੂੰ ਪਰਵਾਹ ਹੀ ਕੋਈ ਨਹੀਂ ਉਹਨਾਂ ਨੂੰ।
ਕੀ ਸਹਿਮਤੀ ਬਣੀ ਜੀ ਹੁਣ ਪੁਲਿਸ ਨਾਲ?
ਸਹਿਮਤੀ ਸਾਡੀ ਕੋਈ ਨਹੀਂ ਹੈ। ਸਾਡੀ ਪਰਚਾ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡੇ ਤੇ ਹੋਇਆ ਸੀਗਾ 295 ਏ ਲੱਗਣੀ ਚਾਹੀਦੀ ਹੈ, 307 ਦਾ ਪਰਚਾ ਹੋਣਾ ਚਾਹੀਦਾ। ਰਿਵਾਲਵਰ ਉਹਨੇ ਬੰਦੇ ਨੇ ਗੋਲੀਆਂ ਚਲਾਈਆਂ, ਤਿੰਨ ਗੋਲੀਆਂ ਉੱਥੇ, ਉਹਦੇ ਮੁਤਾਬਕ ਜਿਹੜਾ ਉਹ 307 ਦਾ ਪਰਚਾ ਹੋਣਾ ਚਾਹੀਦਾ।
ਕਹਿ ਰਿਹਾ ਕਿ ਸਾਹਮਣੇ ਆਇਆ, ਸਾਡੇ ਦਫ਼ਤਰੋਂ ਲੰਘ ਕੇ ਗਿਆ।
ਐਕਚੁਅਲੀ ਸਾਨੂੰ ਉਹਦੀ ਪਹਿਚਾਣ ਨਹੀਂ, ਹੁਣ ਇਹਨਾਂ ਦੱਸਿਆ, ਉਹਨੂੰ ਅਸੀਂ ਫੜ ਕੇ ਇੱਥੇ ਬਿਠਾ ਲਿਆ ਵਾ ਤੇ ਹੁਣ ਇਹਨਾਂ ਦਾ ਬਿਆਨ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਅਰੈਸਟ ਕਰ ਲਾਂਗੇ।